ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ ਦੀ ਆਪਾਂ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਹੀ ਵਧੀਆ ਕੋਠੀ ਦੀ ਵੀਡੀਓ ਹੈਗੀ ਆ ਤੇ ਇਹ ਹੈਗਾ ਫਤੇਹਗੜ੍ਹ ਚੂੜੀਆਂ ਰੋਡ, ਕਲੋਨੀ ਦਾ ਨਾਮ ਹੈਗਾ ਕੋਂਟੀਨੈਂਟਲ ਕਲੋਨੀ, ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਇਹ ਕਲੋਨੀ ਮੇਰੇ ਪਿੱਛੇ ਦੇਖ ਸਕਦੇ ਵੀ ਤੁਸੀਂ, ਇਧਰੋਂ ਫਰੰਟ ਹੈਗਾ ਜੇ, ਇਧਰੋਂ ਕਲੋਨੀ ਦੀ ਐਂਟਰੀ ਹੈਗੀ ਜੇ ਤੇ ਕਲੋਨੀ ਦੇ ਵਿੱਚ ਕੀ ਕੀ ਫੈਸਿਲਿਟੀਆਂ ਹੈਗੀਆਂ ਉਹ ਤੁਹਾਨੂੰ ਮੈਂ ਅੱਗੇ ਵੀਡੀਓ ਵਿੱਚ ਦੱਸਾਂਗਾ। ਤੇ ਇਹ ਦੇਖ ਸਕਦੇ ਹੋ ਕਿ ਬਹੁਤ ਸੋਹਣੀ ਪਾਰਕ ਵੀ ਬਣੀ ਹੋਈ ਆ। ਠੀਕ ਹੈ ਜੀ, ਇਹ ਸਾਰਾ ਕੁਝ ਮਤਲਬ ਕਿ ਕਲੋਨੀ ਦੇ ਅੰਦਰ ਹੈਗਾ ਵਾ। ਤੁਹਾਡੇ ਬੱਚੇ ਇੱਥੇ ਆਰਾਮ ਦੇ ਨਾਲ ਖੇਡ ਸਕਦੇ ਆ। ਕਲੋਨੀ ਵਿੱਚ ਕਿਸੇ ਵੀ ਫਾਲਤੂ ਬੰਦੇ ਦੀ ਐਂਟਰੀ ਨਹੀਂ ਹੈਗੀ ਤੇ ਪਲੱਸ ਸਾਰੀਆਂ ਹੀ ਇੱਥੇ ਅੱਛੀਆਂ ਫੈਮਿਲੀਜ਼ ਰਹਿੰਦੀਆਂ ਨੇ। ਵੈਸੇ ਵੀ ਤੁਸੀਂ ਕੈ- ਕੈਮਰੇ ਦੇ ਵਿੱਚ ਦੇਖ ਲਿਆ ਕੋਠੀਆਂ ਕਾਠੀਆਂ ਸਭ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਘੈਂਟ ਬਣੀਆਂ ਹੋਈਆਂ ਤੇ ਏਰੀਆ ਵਗੈਰਾ ਵੀ ਤੁਸੀਂ ਦੇਖ ਲਿਆ ਵਾ ਕਿੰਨਾ ਵਧੀਆ ਹੈਗਾ ਵਾ। ਜਿਹੜੀ ਆਪਾਂ ਕੋਠੀ ਤੁਹਾਨੂੰ ਦਿਖਾਣੀ ਹੈ ਨਾ, ਆਪਾਂ ਉਹ ਕੋਠੀ ਤੱਕ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ। ਹਾਂਜੀ ਦੋਸਤੋ, ਇਹ ਉਹ ਕੋਠੀ ਹੈਗੀ ਆ ਜਿਹੜੀ ਕੋਠੀ ਅੱਜ ਆਪਾਂ ਤੁਹਾਨੂੰ ਦਿਖਾਣੀ ਆ। ਤੇ ਬਾਕੀ ਇਹ ਕਲੋਨੀ ਦੀ ਨਾ ਦੇਖ ਸਕਦੇ ਹੋ ਕਿ ਕਲੋਨੀ ਦੇ ਵਿੱਚ ਸਾਰੀ ਨਾ ਬਾਉਂਡਰੀ ਬਣੀ ਹੋਈ ਆ। ਇਹ ਦੇਖੋ, ਸਾਰੀ ਕਲੋਨੀ ਬੰਦ ਹੈਗੀ ਆ, ਕਿਤੇ ਸੇਫਟੀ ਹੈਗੀ ਆ। ਕੁਝ ਪਲੋਟਸ ਵਗੈਰਾ ਵੀ ਇੱਥੇ ਸੇਲ ਹੋਣ ਵਾਲੇ ਪਏ ਹੋਏ ਆ। ਤੇ ਇਹ ਕੋਠੀ ਹੈਗੀ ਆ, ਕੋਠੀ ਹੈਗੀ ਆ ਟੋਟਲ ਡੇਢ ਸੌ ਗਜ ਦੀ ਕੋਠੀ ਆ। ਤੇ ਕੋਠੀ ਦੇ ਵਿੱਚ ਕੀ ਕੀ ਬਣਿਆ ਵਾ, ਕਿਵੇਂ ਦੀ ਬਣੀ ਆ, ਇਹ ਆਪਾਂ ਤੁਹਾਨੂੰ ਨਾ ਸਾਰੀ ਡਿਟੇਲ ਵਿੱਚ ਜਾਣਕਾਰੀ ਦਿੰਨੇ ਆ। ਲੇਕਿਨ ਉਸ ਤੋਂ ਪਹਿਲਾਂ ਕਿ ਸਾਰਿਆਂ ਨੂੰ, ਜਿਵੇਂ ਮੈਂ ਤੁਹਾਨੂੰ ਹਰ ਵਾਰੀ ਕਹਿੰਦਾ ਹੁੰਦਾ ਵਾਂ ਕਿ ਜੇਕਰ ਤੁਸੀਂ ਆਪਣਾ ਘਰ, ਪਲਾਟ, ਕੋਠੀ, ਬੰਗਲਾ, ਪੈਲੀ, ਸ਼ੈੱਡ ਵਗੈਰਾ ਕੁਝ ਵੀ ਸੇਲ ਕਰਨਾ ਨਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਤੇ ਤੁਹਾਡੀ ਉਹ ਪ੍ਰਾਪਰਟੀ ਸੇਲ ਕਰਵਾ ਦਿਆਂਗੇ, ਜਿਹਦੇ ਨਾਲ ਇੱਕ ਵਧੀਆ ਵਧੀਆ ਗ੍ਰਾਹਕ ਮਿਲ ਜਾਏ। ਠੀਕ ਹੈ, ਹੁਣ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਦੇਖ ਸਕਦੇ ਹੋ ਕਿ ਇਹਨਾਂ ਨੇ ਥੱਲੋਂ ਸਟੈਪ ਵਧੀਆ ਬਣਾਏ ਤਾਂ ਕਿ ਡਿੱਗਣ ਦਾ ਖਤਰਾ ਬੱਚੇ ਨੂੰ ਕਿਸੇ ਵੇਲੇ ਹੁੰਦਾ ਕਿ ਬੱਚੇ ਆ ਜਾਂਦੇ ਅਣਜਾਣੇ ਦੇ ਵਿੱਚ ਤੇ ਪੱਥਰ ਸਲਿੱਪ ਹੁੰਦਾ ਤੇ ਪੈਰ ਅੜ ਕੇ ਬਚਾ ਜਾਏਗਾ, ਬੱਚੇ ਡਿੱਗਣਗੇ ਨਹੀਂ, ਜਦੋਂ ਸਲਿੱਪ ਹੁੰਦਾ ਡਿੱਗਦੇ ਨਹੀਂ। ਦੂਜੀ ਗੱਲ ਹੈ ਕਿ ਇਹਨਾਂ ਦਾ ਗੇਟ ਬਹੁਤ ਵਧੀਆ ਬਣਵਾਇਆ ਹੋਇਆ ਵਾ ਆਪਣਾ, ਠੀਕ ਹੈ, ਡਿਜ਼ਾਈਨ ਵੀ ਬਹੁਤ ਵਧੀਆ, ਸਿੰਪਲ ਸੋਬਰ ਹੈਗਾ ਵਾ, ਬਿਲਕੁਲ ਨਵਾਂ ਗੇਟ ਹੈਗਾ ਵਾ। ਤੇ ਕੋਠੀ ਵੈਸੇ ਇਹਨਾਂ ਨੇ ਥੋੜੀ ਦੇਰ ਆਪਣੇ ਰਹਿਣ ਵਾਸਤੇ ਤਿਆਰ ਕਰਵਾਈ ਸੀਗੀ। ਤੇ ਇਹਦੇ ਵਿੱਚ ਨਾ ਤੁਹਾਨੂੰ ਵਧੀਆ ਇੱਕ ਕਾਰ ਪਾਰਕਿੰਗ ਪਲੱਸ ਤੁਸੀਂ ਆਪਣੇ ਟੂ ਵੀਲਰ ਵਗੈਰਾ ਵੀ ਇੱਥੇ ਦੋ ਚਾਰ ਪਾਰਕ ਕਰ ਸਕਦੇ ਹੋ ਆਰਾਮ ਦੇ ਨਾਲ। ਤੇ ਬਾਕੀ ਕੋਠੀ ਦੇ ਅੰਦਰ ਕੀ ਕੀ ਬਣਿਆ ਵਾ ਆ ਤੁਹਾਨੂੰ ਦੱਸਦੇ ਹਾਂ। ਇੱਕ ਹੁਣ ਆਪਾਂ ਕਰਦੇ ਹਾਂ ਜੀ ਕੋਠੀ ਦੇ ਅੰਦਰ ਐਂਟਰ। ਇਹ ਇਹਨਾਂ ਨੇ ਨਾ ਲੱਕੜ ਦਾ ਬਹੁਤ ਸੋਹਣਾ ਵੁਡਨ ਦਾ ਨਾ ਗੇਟ ਬਣਵਾਇਆ ਹੋਇਆ। ਇਹ ਵੀ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕੁਆਲਿਟੀ ਤੇ ਕਿੰਨਾ ਵਧੀਆ ਡਿਜ਼ਾਈਨ ਬਣਵਾਇਆ ਹੋਇਆ ਵਾ। ਤੇ ਇਹ ਦੇਖ ਸਕਦੇ ਹੋ ਡਿਜ਼ਾਈਨ ਕਿੰਨਾ ਸੋਹਣਾ ਬਣਵਾਇਆ ਹੋਇਆ ਗੇਟ ਦਾ। ਲੱਗਦਾ ਲਗਾਇਆ ਮਾਈਕਾ ਵਾ, ਲੇਕਿਨ ਲੱਗਦਾ ਇਹ ਨਾ ਪੱਥਰ ਹੋਏਗਾ। ਐਂਟਰੀ ਕਰਦੇ ਹਾਂ, ਸਾਨੂੰ ਕੋਠੀ ਦੇ ਵਿੱਚ ਨਾ ਡਰਾਇੰਗ ਰੂਮ ਮਿਲਦਾ ਬਹੁਤ ਸੋਹਣਾ। ਆ ਦੇਖ ਸਕਦੇ ਹੋ ਕਿਵੇਂ ਕਿੰਨੀ ਵਧੀਆ ਇਹਨਾਂ ਨੇ ਸਿਟਿੰਗ ਏਰੀਆ ਬਣਾਇਆ ਹੋਇਆ ਵਾ ਤੇ ਤੁਸੀਂ ਵੀ ਆਪਣੇ ਹਿਸਾਬ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਠੀਕ। ਹਾਂਜੀ, ਹੁਣ ਆਪਾਂ ਜਾਂਦੇ ਹਾਂ ਅੱਗੇ ਜੀ। ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਨਾਲ ਹੀ ਕਿਚਨ ਬਣਾਈ ਹੋਈ ਹੈ। ਕਿਚਨ ਦੇ ਨਾਲ ਹੀ ਇਹਨੂੰ ਜਿਹੜਾ ਤੁਸੀਂ, ਮੈਂ ਤੁਹਾਨੂੰ ਹੁਣ ਡਰਾਇੰਗ ਰੂਮ ਦਿਖਾਇਆ ਨਾ, ਇਹਨੂੰ ਤੁਸੀਂ ਚਾਹੋ ਤੇ ਲੋਬੀ ਬਿਹਾਫ ਵੀ ਯੂਜ਼ ਕਰ ਸਕਦੇ ਹੋ। ਇੱਥੋਂ ਕਿਚਨ ਵਗੈਰਾ, ਆਪਣਾ ਡਾਈਨਿੰਗ ਟੇਬਲ ਵਗੈਰਾ ਲਗਾ ਸਕਦੇ ਹੋ। ਇਹਨੂੰ ਜਿਵੇਂ ਤੁਸੀਂ ਚਾਹੋ ਨਾ, ਉਵੇਂ ਹੀ ਤੁਸੀਂ ਆਪਣੇ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਹੈਗਾ ਵਾ। ਬਾਕੀ ਤੁਹਾਨੂੰ ਹੁਣ ਦਿਖਾਉਂਦੇ ਹਾਂ ਕੋਠੀ ਵਿੱਚ ਕੀ ਬਣਿਆ ਵਾ। ਠੀਕ ਹੈ ਜੀ। ਅਟੈਚ ਬਾਥ ਹਾਂਜੀ, ਇਹ ਜਿਵੇਂ ਕਿ ਦੋਸਤੋ ਤੁਹਾਨੂੰ ਕਿਚਨ ਪਹਿਲੇ ਹੀ ਦਿਖਾਏਗਾ, ਹੁਣ ਆਪਾਂ ਤੁਹਾਨੂੰ ਨਾ ਪ੍ਰੋਪਰ ਦਿਖਾਉਂਦੇ ਕਿਚਨ। ਕਿਚਨ ਦੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਨਾ ਇਹ ਦਰਵਾਜ਼ੇ ਵਗੈਰਾ ਬਣੇ ਹੋਏ ਆ। ਇਹਦੇ ਦੋਸਤੋ ਦੇਖ ਸਕਦੇ ਹੋ ਕਿ ਇਹਨਾਂ ਦੀ ਕਿਚਨ ਵੀ ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਆ। ਓਪਨ ਕਿਚਨ ਹੈਗੀ ਆ। ਆਹ ਡਰੋਰ ਵਗੈਰਾ ਸਾਰੇ ਬਣੇ ਹੋਏ ਥੱਲੇ। ਇਹਨਾਂ ਵਿੱਚ ਜਿਵੇਂ ਜਿਵੇਂ ਤੁਸੀਂ ਆਪਣਾ ਸਮਾਨ ਸਮੂਨ ਜਿਵੇਂ ਐਡਜਸਟ ਕਰਨਾ ਉਵੇਂ ਰੱਖ ਸਕਦੇ ਹੋ। ਇਹ ਇਹਨਾਂ ਨੇ ਚਿਮਨੀ ਵਾਸਤੇ ਪਾਈਪ ਕੱਢੀ ਹੋਈ ਹੈ, ਚਿਮਨੀ ਨਹੀਂ ਲਗਾਈ। ਤੁਸੀਂ ਲਗਾਓਗੇ ਬੈਟਰ ਆ, ਅਦਰਵਾਈਜ਼ ਜਿਵੇਂ ਵੀ ਆ ਉਹ ਚੱਲਦਾ ਹੀ ਪਿਆ ਵਾ, ਠੀਕ ਨਹੀਂ। ਚਿਮਨੀ ਵੈਸੇ ਵੀ ਜ਼ਰੂਰੀ ਹੁੰਦੀ ਹੈ, ਇਹਨਾਂ ਨੇ ਖੁਦ ਹੀ ਨਹੀਂ ਲਗਾਈ। ਇਹ ਦੇਖੋ ਦੋਸਤੋ, ਹੈਗੀ ਵੈਂਟੀ, ਠੀਕ ਹੈ ਜੀ। ਇਹਨਾਂ ਦੀ ਵੈਂਟੀ ਵੀ ਬੜੀ ਸੋਹਣੀ ਹੈਗੀ। ਉਹ ਉੱਪਰ ਜਿਹੜਾ ਇਹ ਵਾਸ਼ ਬੇਸਿਨ ਫਿੱਟ ਕੀਤਾ, ਬਹੁਤ ਸੋਹਣਾ ਲੱਗਿਆ। ਮਿਰਰ ਵਗੈਰਾ ਬਹੁਤ ਸੋਹਣਾ ਲੱਗਾ ਹੋਇਆ ਵਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹੁਣ ਦੋਸਤੋ ਇਹਨਾਂ ਦਾ ਫਸਟ ਬੈੱਡਰੂਮ। ਠੀਕ ਹੈ ਜੀ। ਆਹ ਹੈਗਾ ਇਹਨਾਂ ਦਾ ਫਸਟ ਬੈੱਡਰੂਮ ਬੈੱਡਰੂਮ ਠੀਕ ਹੈ। ਇਹਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਜਿਵੇਂ ਡੈਕੋਰੇਸ਼ਨ ਵਗੈਰਾ ਕਰਨੀ ਚਾਹੁੰਦੇ ਹੋ ਨਾ, ਇਹ ਤੁਸੀਂ ਆਪਣੇ ਬਿਹਾਫ ਤੇ ਕਰ ਸਕਦੇ ਹੋ। ਦੇਖ ਸਕਦੇ ਹੋ ਕਿ ਇਹਨਾਂ ਨੇ ਏਸੀ ਵਾਸਤੇ ਅੰਡਰਗਰਾਉਂਡ ਪਾਈਪਲਾਈਨ ਕੱਢੀਆਂ ਹੋਈਆਂ ਵਾ, ਉਹ ਤੁਹਾਨੂੰ ਕੋਈ ਖਰਚਾ ਨਹੀਂ ਪਏਗਾ। ਇਹ ਹੈਗਾ ਇਹਨਾਂ ਦਾ ਅਟੈਚ ਬਾਥਰੂਮ। ਠੀਕ ਹੈ ਜੀ। ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਅਟੈਚ ਬਾਥਰੂਮ ਹੈ, ਬਹੁਤ ਵਧੀਆ ਬਣਾਇਆ। ਟਾਈਲ ਵਗੈਰਾ ਦਾ ਵਰਕ ਵਗੈਰਾ ਪ੍ਰੋਪਰ ਇਹਨਾਂ ਨੇ ਕਰਵਾਇਆ ਹੋਇਆ ਵਾ। ਇੱਥੇ ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੇ ਆਪਣੀ ਅਲਮਾਰੀ ਲਗਵਾਈ ਹੋਈ ਆ, ਠੀਕ ਹੈ ਆਪਣੀ। ਇੱਥੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਅਲਮੀਰਾ ਬਣਾ ਸਕਦੇ ਹੋ ਜਿਵੇਂ ਤੁਹਾਨੂੰ ਵਧੀਆ ਲੱਗੇ। ਅੱਗੋਂ ਆਪਾਂ ਚੱਲਦੇ ਹਾਂ ਜੀ ਨੈਕਸਟ ਬੈੱਡਰੂਮ ਦੇ ਵਿੱਚ। ਦੋਸਤੋ, ਆਹ ਹੈਗਾ ਇਹਨਾਂ ਦਾ ਨੈਕਸਟ ਬੈੱਡਰੂਮ। ਠੀਕ ਹੈ ਜੀ। ਇਹ ਹੈਗਾ ਇਹਨਾਂ ਦਾ ਖੁੱਲ੍ਹਾ ਵੱਡਾ ਬੈੱਡਰੂਮ, ਜਿਹਨੂੰ ਆਪਾਂ ਮਾਸਟਰ ਬੈੱਡਰੂਮ ਵੀ ਕਹਿ ਦਿੰਦੇ ਆ। ਇੱਥੇ ਤੁਸੀਂ ਇਹਨਾਂ ਨੇ ਅਲਮੀਰਾ ਵਗੈਰਾ ਪਰਫੈਕਟਲੀ ਹੈ ਬਣਵਾਈ ਹੋਈ ਹੈ ਜਾਂ ਬਣੀ ਲਿੱਤੀ ਹੋਈ ਹੈ, ਇਹ ਨਹੀਂ ਮੈਨੂੰ ਪਤਾ। ਇੱਕ ਇਹ ਬਣੀ ਹੋਈ ਹੈ ਇਹਨਾਂ ਦੀ ਅਲਮੀਰਾ ਤੇ ਇਹ ਬੈਡਿੰਗ ਵਗੈਰਾ ਕੀਤੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਜਿਵੇਂ ਮਰਜ਼ੀ ਇੱਥੇ ਆਪਣਾ ਰੂਮ ਡੈਕੋਰੇਸ਼ਨ ਕਰਵਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਤੁਸੀਂ ਕਿਸ ਤਰ੍ਹਾਂ ਕਰਵਾਉਣਾ। ਬਟ ਇਹ ਇਹਨਾਂ ਦਾ ਵੱਡਾ ਬੈੱਡਰੂਮ ਹੈਗਾ, ਜਿਹਨੂੰ ਆਪਾਂ ਕਹਿੰਦੇ ਮਾਸਟਰ ਬੈੱਡਰੂਮ। ਆਓ ਆਪਾਂ ਹੁਣ ਇਹਨਾਂ ਨੂੰ ਦਿਖਾਉਂਦੇ ਹਾਂ ਅਟੈਚ ਬਾਥਰੂਮ। ਅਟੈਚ ਬਾਥਰੂਮ ਦਿਖਾਉਂਦੇ ਹਾਂ, ਲਾਈਟ ਔਨ ਕਰਦੇ ਹਾਂ।
ਹਾਂਜੀ ਦੋਸਤੋ, ਆਹ ਇਹਨਾਂ ਦਾ ਇੱਕ ਹੈਗਾ ਦੂਸਰੇ ਬੈੱਡਰੂਮ ਦੇ ਨਾਲ ਅਟੈਚ ਬਾਥਰੂਮ, ਠੀਕ ਹੈ। ਇੱਥੇ ਵੀ ਟਾਈਲਾਂ ਵਗੈਰਾ ਦਾ ਪ੍ਰੋਪਰ ਵਰਕ ਕਰਵਾਇਆ ਹੋਇਆ ਵਾ। ਥੱਲੇ ਦੇਖ ਸਕਦੇ ਹੋ ਕਿ ਥੱਲੇ ਵੀ ਇਹਨਾਂ ਨੇ ਬਹੁਤ ਸੋਹਣੀਆਂ ਟਾਈਲਾਂ ਲਗਵਾਈਆਂ ਹੋਈਆਂ ਵਾ, ਠੀਕ ਹੈ। ਹੁਣ ਇਹ ਕੋਠੀ ਦੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਦੂਸਰਾ ਫਲੋਰ। ਇਸ ਕੋਠੀ ਤੇ ਆਪਾਂ ਤੁਹਾਨੂੰ ਦੂਸਰੀ ਮੰਜ਼ਿਲ ਦਿਖਾਉਂਦੇ ਹਾਂ ਕਿ ਉੱਥੇ ਕੀ ਕੀ ਬਣਿਆ ਤੇ ਕਿਵੇਂ ਦਾ ਬਣਿਆ ਹੋਇਆ ਵਾ। ਤੇ ਆਓ ਆਪਾਂ ਚੱਲਦੇ ਹਾਂ ਇਹਨਾਂ ਦੀ ਦੂਸਰੀ ਮੰਜ਼ਿਲ ਤੇ। ਹਾਂ ਦੋਸਤੋ, ਸੱਚ ਇੱਕ ਹੋਰ, ਇਹਨਾਂ ਦੀ ਜਿਹੜੀਆਂ ਪੌੜੀਆਂ ਬਣੀਆਂ ਹੋਈਆਂ ਨਾ, ਉਹ ਬਾਹਰੋਂ ਹੀ ਬਣੀਆਂ ਹੋਈਆਂ ਵਾ, ਪਰ ਕਈ ਕੋਠੀਆਂ ਦੇ ਵਿੱਚ ਅੰਦਰੋਂ ਬਣੀਆਂ ਹੁੰਦੀਆਂ, ਲੇਕਿਨ ਇਹਨਾਂ ਦੇ ਬਾਹਰੋਂ ਬਣੀਆਂ ਹੋਈਆਂ। ਸਿਰਫ ਪੌੜੀਆਂ ਦੇ ਵਿੱਚ ਇਹਨਾਂ ਨੇ ਟਾਈਲਾਂ ਵਗੈਰਾ ਦਾ ਵਰਕ ਕਰਵਾਉਣਾ ਵਾ ਤੇ ਉਹੀ ਹੋਣ ਵਾਲਾ ਵਾ। ਅਦਰਵਾਈਜ਼ ਥੱਲੇ ਪ੍ਰੋਪਰ ਕੋਠੀ ਕੰਪਲੀਟ ਹੈਗੀ ਆ। ਇੱਥੇ ਕੋਈ ਵੀ ਤੁਹਾਨੂੰ ਕੰਮ ਕਰਵਾਉਣ ਦੀ ਲੋੜ ਨਹੀਂ ਹੈਗੀ, ਉਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕਿਵੇਂ ਦਾ ਕੰਮ ਕਰਵਾਉਣਾ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਇਹਨਾਂ ਦੇ ਕੀ ਬਣਿਆ ਤੇ ਕਿਵੇਂ ਦਾ ਬਣਿਆ ਵਾ। ਆਹ ਦੇਖੋ ਇਹਨਾਂ ਦੋਸਤੋ, ਕਿੱਡੀ ਵਧੀਆ ਇਹਨਾਂ ਨੇ ਬਾਲਕੋਨੀ ਬਣਾਈ ਹੋਈ ਆ। ਬਾਲਕੋਨੀ ਵੀ ਕਾਫੀ ਇਹਨਾਂ ਨੇ ਖੁੱਲ੍ਹੀ ਡੁੱਲੀ ਬਣਵਾਈ ਹੋਈ ਆ। ਤੇ ਬਾਕੀ ਤੁਸੀਂ ਇੱਥੇ ਸ਼ਾਮ ਦੇ ਟਾਈਮ ਤੇ ਕੁਰਸੀਆਂ ਡਾਹ ਕੇ ਵਧੀਆ ਤਰੀਕੇ ਨਾਲ ਗਰਮੀਆਂ ਦੇ ਵਿੱਚ ਠੰਡੀ ਹਵਾ ਦਾ ਆਨੰਦ ਲੈ ਸਕਦੇ ਹੋ, ਨਾਲ ਇੱਥੇ ਚਾਹ ਕੌਫੀ ਵਗੈਰਾ ਵੀ ਪੀ ਸਕਦੇ ਹੋ। ਤੇ ਇਹ ਦੇਖੋ, ਬਾਲਕੋਨੀ ਦੇ ਨਾਲ ਹੀ ਰਸੋਈ ਹੈਗੀ ਆ, ਠੀਕ ਹੈ ਨਾ। ਇਹਨਾਂ ਦੀ ਇਹ ਵੀ ਕਿਚਨ ਓਪਨ ਹੈਗੀ ਆ, ਥੱਲੇ ਵਾਂਗ ਹੀ ਬਣਾਈ ਹੋਈ ਆ। ਤੇ ਉੱਪਰ ਇਹਨਾਂ ਨੇ ਚਿਮਨੀ ਦੀ ਲੋੜ ਨਹੀਂ ਗੀ, ਇਹਨਾਂ ਨੇ ਸ਼ਾਇਦ ਨਹੀਂ ਦਿੱਤੀ, ਇਹਨਾਂ ਨੂੰ ਆਪਣਾ ਹੋਏਗਾ ਹਨਾ ਆਪਣੇ ਹਿਸਾਬ ਦੇ ਨਾਲ। ਤੇ ਵਧੀਆ ਵਾ, ਇੱਥੋਂ ਚਾਹ ਬਣਵਾਓ, ਬਾਲਕੋਨੀ 'ਚ ਲੈ ਲਓ, ਨਾਲੇ ਕੁਝ ਵੀ ਖਾਣ ਵਾਸਤੇ ਲੈ ਜਾਓ, ਠੀਕ ਹੈ। ਇਹ ਆ ਗਿਆ ਦੋਸਤੋ ਇਹਨਾਂ ਦਾ ਲੋਬੀ ਏਰੀਆ ਜਾਂ ਲਗਾ ਲਓ ਡਾਈਨਿੰਗ ਏਰੀਆ ਜਾਂ ਜੋ ਵੀ ਹੈ, ਜਾਂ ਲਾ ਲਓ ਤੁਸੀਂ ਇਹਨੂੰ ਆਪਾਂ ਡਰਾਇੰਗ ਰੂਮ, ਜਿਵੇਂ ਤੁਸੀਂ ਯੂਜ਼ ਕਰਨਾ ਵਾ ਇਹ ਉਸੇ ਹਿਸਾਬ ਨਾਲ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਇਹਨੂੰ ਯੂਜ਼ ਕਰ ਸਕਦੇ ਹੋ। ਕਿਚਨ ਦੇ ਨਾਲ ਹੀ ਆ, ਓਪਨ ਕਿਚਨ ਹੈਗੀ ਆ। ਇੱਥੇ ਚਾਹੋ ਤਾਂ ਤੁਸੀਂ ਦਰਵਾਜ਼ਾ ਲੱਗਾ ਹੋਇਆ ਵਾ, ਉਹਨੂੰ ਚਾਹੋ ਤਾਂ ਤੁਸੀਂ ਹਟਾ ਸਕਦੇ ਹੋ, ਅਦਰਵਾਈਜ਼ ਤੁਸੀਂ ਇਸ ਤਰ੍ਹਾਂ ਰਹਿਣ ਦਿਓ, ਕੋਈ ਇਸ਼ੂ ਨਹੀਂ ਗਾ, ਠੀਕ ਹੈ ਜੀ। ਇਹ ਹੈਗਾ ਨਾ ਦੋਸਤੋ ਪਹਿਲਾ ਬੈੱਡਰੂਮ ਉੱਪਰ, ਠੀਕ ਹੈ। ਇਹ ਹੈਗਾ ਦੋਸਤੋ ਇਹਨਾਂ ਦਾ ਪਹਿਲਾ ਬੈੱਡਰੂਮ, ਠੀਕ ਹੈ। ਇਹ ਨਾ ਕੋਠੀ ਦੇ ਵਿੱਚ ਦੋਸਤੋ ਜਿਹੜੇ ਰੂਮ ਵਗੈਰਾ ਹੈਗੇ ਆ ਨਾ, ਪੇਂਟ ਦੀ ਥੋੜ੍ਹੀ ਬਹੁਤੀ ਦਿੱਕਤ ਹੈਗੀ ਆ। ਜੇਕਰ ਤੁਸੀਂ ਚਾਹੋ ਤੇ ਤੁਹਾਨੂੰ ਪੇਂਟ ਵਗੈਰਾ ਕਰਵਾ ਕੇ ਦੇਣਗੇ, ਲੇਕਿਨ ਉਹਦਾ ਵਿੱਚ ਖਰਚਾ ਐਡ ਹੋ ਜਾਏਗਾ। ਅਦਰਵਾਈਜ਼ ਤੁਸੀਂ ਚਾਹੋ ਤੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਪੇਂਟ ਕਰਵਾ ਸਕਦੇ ਹੋ, ਜਾਂ ਉਹ ਵੀ ਜਦੋਂ ਤੁਹਾਨੂੰ ਪਸੰਦ ਆਉਂਦੀ ਆ, ਜਦੋਂ ਅਸੀਂ ਤੁਹਾਡੇ ਨਾਲ ਜਦੋਂ ਅਸੀਂ ਤੁਹਾਡੀ ਕੋਠੀ ਦੇ ਅਕੋਰਡਿੰਗ ਡੀਲ ਕਰਾਵਾਂਗੇ ਮਾਲਕ ਦੇ ਨਾਲ, ਤੇ ਉਹਦੇ ਵਿੱਚ ਗੱਲ ਹੋ ਜਾਏਗੀ। ਬਾਕੀ ਆਪਾਂ ਦਿਖਾਉਂਦੇ ਹਾਂ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਨਾ ਇਹਨਾਂ ਨੇ ਕਾਲਾ ਫਰਸ਼ ਪਵਾਇਆ ਹੋਇਆ ਵਾ। ਚਲੋ ਇਹਦਾ ਵੀ ਇੱਕ ਫਾਇਦਾ ਹੀ ਹੈਗਾ ਵਾ ਤੁਹਾਨੂੰ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਦੇ ਨਾਲ ਇੱਥੇ ਟਾਇਲ ਵਗੈਰਾ ਦਾ ਵਰਕ ਕਰਵਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਹੈਗਾ ਵਾ। ਬਾਕੀ ਇਹ ਵਾ ਕਿ ਆਹ ਦੇਖੋ, ਕਮਰੇ ਦੇ ਵਿੱਚ ਨਾ ਇਹਨਾਂ ਨੇ ਟਾਇਲ ਵਗੈਰਾ ਪ੍ਰੋਪਰ ਲਗਵਾਈ ਹੋਈ ਆ, ਟਾਇਲ ਵੀ ਬਹੁਤ ਵਧੀਆ ਲਗਵਾਈ ਹੋਈ ਆ। ਤੇ ਇਹ ਵੀ ਜਿਹੜਾ ਦਰਵਾਜ਼ਾ ਨਾ, ਇਹ ਵੀ ਵੁਡਨ ਦਾ ਬਣਵਾਇਆ, ਠੀਕ ਆ, ਜੋ ਕਿ ਸੇਮ ਹੀ ਹੈਗਾ ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਸੀਗਾ ਕਿ ਇਹਨਾਂ ਨੇ ਮਾਈਕਾ ਵਗੈਰਾ ਬਹੁਤ ਵਧੀਆ ਲਗਵਾਇਆ ਹੋਇਆ। ਪਲੱਸ ਲੱਗਦਾ ਵੇਖਣ ਨੂੰ ਹੈ ਨਾ ਕਿ ਜਿਵੇਂ ਕਿ ਉਹੀ ਪੱਥਰ ਹੀ ਲਗਵਾਇਆ ਆ। ਤੇ ਇਹਦਾ ਪਿਛਲੇ ਪਾਸੇ ਜਿਹੜਾ ਮਾਈਕੇ ਦਾ ਡਿਜ਼ਾਈਨ ਹੈ ਉਹ ਹੋਰ ਹੈਗਾ, ਫਰੰਟ ਤੇ ਹੋਰ ਹੈਗਾ। ਪਿੱਛੋਂ ਹੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਆ, ਪਿੱਛੇ ਵੀ ਮਾਈਕੇ ਦਾ ਡਿਜ਼ਾਈਨ ਹੋਰ ਹੈਗਾ ਵਾ। ਦੋਸਤੋ, ਹੁਣ ਐ ਦਿਖਾਉਂਦੇ ਉੱਪਰ ਇਹਦਾ ਦੂਸਰਾ ਬੈੱਡਰੂਮ, ਯਾਨੀ ਕਿ ਟੋਟਲ ਕੋਠੀ ਦੇ ਵਿੱਚ ਚਾਰ ਬੈੱਡਰੂਮ ਨੇ, ਦੋ ਥੱਲੇ ਆ, ਦੋ ਉੱਪਰ ਆ। ਇਹ ਹੈਗਾ ਵਾ ਇਹਨਾਂ ਦਾ ਉੱਪਰ ਵਾਲਾ ਦੂਸਰਾ ਬੈੱਡਰੂਮ, ਯਾਨੀ ਕਿ ਚੌਥਾ ਬੈੱਡਰੂਮ ਹੈਗਾ ਵਾ। ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਤੇ ਵੈਸੇ ਸਿੰਪਲ ਸੋਬਰ ਹੀ ਰੱਖਿਆ ਹੋਇਆ ਵਾ। ਜੇਕਰ ਤੁਸੀਂ ਚਾਹੋ ਇੱਥੇ ਆਪਣਾ ਐਲ ਈ ਡੀ ਪੈਨਲ ਵਗੈਰਾ ਬਣਵਾ ਸਕਦੇ ਹੋ, ਜਾਂ ਚਾਹੋ ਤੁਸੀਂ ਅਲਮੀਰਾ ਬਣਵਾ ਸਕਦੇ ਹੋ, ਜਾਂ ਤੁਸੀਂ ਅਲਮੀਰਾ ਪਲੱਸ ਐਲ ਈ ਡੀ ਪੈਨਲ ਬਣਵਾ ਸਕਦੇ ਹੋ। ਤੇ ਬਾਕੀ ਇਹ ਇਹਨਾਂ ਦਾ ਹੈਗਾ ਅਟੈਚ ਬਾਥਰੂਮ ਉੱਪਰ ਵੀ, ਯਾਨੀ ਕਿ ਸਾਰੇ ਰੂਮ, ਚਾਰ ਰੂਮ ਹੈ, ਚਾਰ ਰੂਮ ਦੇ ਨਾਲ ਨਾਲ ਹੀ ਇਹਨਾਂ ਦੇ ਅਟੈਚ ਬਾਥਰੂਮ ਹੈਗੇ ਆ। ਠੀਕ ਹੈ ਜੀ, ਇਹ ਸ਼ਾਇਦ ਲਾਈਟ ਨਹੀਂ, ਹਾਂ, ਮਤਲਬ ਕਿ ਇਹਨਾਂ ਦਾ ਜਿਹੜਾ ਉੱਪਰਲਾ ਅਟੈਚ ਬਾਥਰੂਮ ਹੈ ਉਹਦੀ ਲਾਈਟ ਨਹੀਂ ਜਗਦੀ ਪਈ, ਬਟ ਉੱਪਰ ਵੀ ਇਹਨਾਂ ਨੇ ਸੇਮ ਆਪਣਾ ਟਾਇਲ ਦਾ ਕੰਮ ਕਰਵਾਇਆ ਹੋਇਆ ਵਾ। ਇਹਨਾਂ ਦੇ ਵਾਸ਼ ਬੇਸਿਨ ਵੀ ਲੱਗੇ ਹੋਏ ਆ ਬਾਥਰੂਮ ਦੇ ਵਿੱਚ, ਪਲੱਸ ਇਹਨਾਂ ਦੇ ਸ਼ਾਵਰ ਵਗੈਰਾ ਸਾਰੇ ਲੱਗੇ ਹੋਏ ਆ। ਤੁਹਾਨੂੰ ਇਹੋ ਜਿਹੇ ਕੋਈ ਵੀ ਕੰਮ ਕਰਵਾਉਣ ਦੀ ਲੋੜ ਨਹੀਂ ਕਿ ਜਿਹਦੇ ਨਾਲ ਤੁਹਾਡਾ ਜ਼ਿਆਦਾ ਖਰਚਾ ਆਵੇ। ਦੋਸਤੋ, ਇੱਕ ਇਹਨਾਂ ਦਾ ਇਹ ਵੀ ਮਤਲਬ ਕਿ ਬਾਥਰੂਮ ਹੈਗਾ ਵਾ, ਲੇਕਿਨ ਫਿਲਹਾਲ ਇਹਨਾਂ ਨੇ ਵੈਸੇ ਕੱਪੜੇ ਕੁਪੜੇ ਧੋਣ ਦਾ ਇਹਨਾਂ ਨੇ ਇੱਕ ਸਿਸਟਮ ਬਣਾਇਆ ਹੋਇਆ ਵਾ। ਜਿਵੇਂ ਕਿ ਜ਼ਿਆਦਾਤਰ ਤੁਹਾਨੂੰ ਪਤਾ ਵਾ ਕਿ ਕੱਪੜੇ ਧੋਣ ਵਾਲੀ ਜਗ੍ਹਾ ਜਿਹੜੀ ਹੁੰਦੀ ਆ ਉਹ ਡੱਟ ਏਰੀਆ ਹੀ ਹੁੰਦੀ ਆ, ਲੇਕਿਨ ਇਹਨਾਂ ਨੇ ਇਹ ਕੱਪੜੇ ਧੋਣ ਵਾਲਾ ਬਣਾਇਆ ਹੈਗਾ, ਇਹ ਵੀ ਇਹ ਬਾਥਰੂਮ ਹੀ ਹੈਗਾ ਵਾ। ਤੇ ਪਿੱਛੇ ਜਿਹੜੇ ਇਹਨਾਂ ਨੇ ਛੋਟਾ ਜਿਹਾ ਬਣਾਇਆ ਵਾ ਆਪਣਾ ਰੂਮ ਦਾ, ਆ ਦੇਖੋ ਕਿੱਡਾ ਸੋਹਣਾ ਇਹਨਾਂ ਨੇ ਮੰਦਿਰ ਬਣਾਇਆ ਹੋਇਆ ਆਪਣਾ ਇੱਥੇ, ਹੈ ਨਾ, ਕਿੱਡਾ ਸੋਹਣਾ ਲੱਗ ਰਿਹਾ ਵਾ। ਇੱਕ ਸੈਪਰੇਟ ਜਿਹੀ ਪਲੇਸ ਹੈਗੀ ਆ ਬਾਬਾ ਜੀ ਵਾਸਤੇ ਵੀ, ਠੀਕ ਹੈ। ਤੇ ਇੱਕ ਇਹ ਇਹਨਾਂ ਦਾ ਹੈਗਾ ਵਾ ਇਹ ਰੂਮ ਹੈ, ਇਹਦੀ ਵੀ ਲਾਈਟ ਔਨ ਕਰਦੇ ਆ, ਠੀਕ ਹੈ। ਇੱਕ ਦੋਸਤੋ, ਇਹਨਾਂ ਦਾ ਇੱਕ ਇਹ ਵੀ ਰੂਮ ਹੈਗਾ ਵਾ, ਲੇਕਿਨ ਇਹਨਾਂ ਨੇ ਸਟੋਰ ਦੇ ਬਿਹਾਫ ਤੇ ਯੂਜ਼ ਕੀਤਾ ਹੈ। ਫਾਲਤੂ ਦਾ ਜੋ ਵੀ ਸਮਾਨ ਹੈਗਾ ਵਾ ਇੱਥੇ ਰੱਖਿਆ ਹੋਇਆ ਵਾ। ਤੁਸੀਂ ਚਾਹੋ ਇਹਨੂੰ ਆਪਣੀ ਮਰਜ਼ੀ ਦੇ ਅਕੋਰਡਿੰਗ ਯੂਜ਼ ਕਰ ਸਕਦੇ ਹੋ, ਕੋਈ ਛੋਟਾ ਜਿਹਾ ਰੂਮ ਯੂਜ਼ ਕਰ ਸਕਦੇ। ਮੰਨ ਲਓ ਕਿ ਇਹ ਬੱਚਿਆਂ ਦਾ ਰੂਮ ਵੀ ਹੋ ਸਕਦਾ ਬਹੁਤ ਵਧੀਆ, ਠੀਕ ਹੈ ਜੀ। ਬਾਕੀ ਇਹਨਾਂ ਨੇ ਜਿਹੜਾ ਵੁਡਨ ਦਾ ਵਰਕ ਹੈਗਾ ਵਾ ਉਹ ਸੇਮ ਹੀ ਸਾਰੇ ਦਰਵਾਜ਼ਿਆਂ ਦਾ ਕੀਤਾ ਹੋਇਆ ਵਾ। ਵੁਡਨ ਦੇ ਵਰਕ ਸੇਮ ਸਾਰੇ ਦਰਵਾਜ਼ੇ ਬਣੇ ਹੋਏ ਆ ਇੱਕੋ ਜਿਹਾ। ਪਿੱਛੋਂ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦਰਵਾਜ਼ਾ ਦਿਖਾਇਆ ਸੀ ਉਵੇਂ ਹੀ ਆ। ਬਾਕੀ ਇਹ ਥੱਲੇ ਇਹਨਾਂ ਨੇ ਬਣਾਇਆ ਹੋਇਆ ਵਾ ਇਹ ਦੇਖੋ ਦੋਸਤੋ, ਇਹਨਾਂ ਨੇ ਨਾ ਹਵਾ ਵਾਸਤੇ ਮਤਲਬ ਕਿ ਇਹਨਾਂ ਨੇ ਵਿੰਡੋਜ਼ ਵਗੈਰਾ ਵੀ ਬਣਾਈਆਂ ਹੋਈਆਂ ਵਾ। ਆਹ ਕੈਨੀਆਂ ਕੁਨੀਆਂ ਪਈਆਂ ਵਾ। ਇਹ ਵੀ ਦੇਖ ਸਕਦੇ ਹੋ ਕਿੰਨਾ ਖੁੱਲ੍ਹਾ ਡੁੱਲਾ ਮਾਹੌਲ ਹੈਗਾ, ਯਾਨੀ ਕਿ ਇਹ ਇੱਥੋਂ ਡੱਟ ਦਾ ਵਰਕ ਵੀ ਲੈ ਰਹੇ ਨੇ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਭ ਤੋਂ ਉੱਪਰ, ਆਪਾਂ ਮਤਲਬ ਕਿ ਲਾਸਟ ਛੱਤ ਤੇ। ਠੀਕ ਹੈ ਜੀ। ਹਾਂਜੀ ਦੋਸਤੋ, ਇੱਥੇ ਨਾ ਇੱਕ ਕਾਮਨ ਟੋਇਲਟ ਵੀ ਹੈਗਾ ਵਾ, ਕਾਮਨ ਟੋਇਲਟ ਬਾਥਰੂਮ ਵੀ ਹੈਗਾ ਵਾ, ਉਹ ਥੱਲੇ ਹੈਗਾ ਵਾ। ਉਹ ਅਸੀਂ ਤੁਹਾਨੂੰ ਦਿਖਾਣਾ ਭੁੱਲ ਗਏ ਆ, ਉਹ ਆਪਾਂ ਥੱਲੇ ਤੁਹਾਨੂੰ ਜਾਂਦੇ ਟਾਈਮ ਦਿਖਾਉਂਦੇ ਆ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਇਹਨਾਂ ਦੀ ਛੱਤ ਤੇ, ਤੇ ਉੱਤੋਂ ਤੁਹਾਨੂੰ ਉੱਤੋਂ ਤੁਹਾਨੂੰ ਮੈਂ ਕੋਠੀ ਦੀ ਜਿੰਨੀ ਵੀ ਲੈਂਥ ਹੈਗੀ ਨਾ ਸਾਰੀ ਦਿਖਾਵਾਂਗੇ। ਉੱਪਰ ਵੀ ਇਹਨਾਂ ਨੇ ਇੱਕ ਰੂਮ ਹੀ ਬਣਾਇਆ ਹੋਇਆ ਪੂਰਾ ਪੂਰੇ ਦਾ ਪੂਰਾ। ਇੱਥੇ ਵੀ ਇਹ ਤੁਹਾਡੇ ਤੇ ਡਿਪੈਂਡ ਹੈਗਾ ਵਾ, ਆ ਇਹਨਾਂ ਨੇ ਆਪਸ਼ਨ ਦਿੱਤੀ ਹੋਈ ਆ, ਜੇਕਰ ਤੁਸੀਂ ਚਾਹੋ ਇੱਥੋਂ ਦੀਵਾਰ ਕੱਢ ਕੇ ਇਹਨੂੰ ਰੂਮ ਵੀ ਯੂਜ਼ ਕਰ ਸਕਦੇ ਹੋ, ਤੇ ਜੇਕਰ ਤੁਸੀਂ ਇਹਨੂੰ ਓਪਨ ਹੀ ਰੱਖਣਾ ਹੋਵੇ, ਜਿਵੇਂ ਕਿ ਹੁਣ ਓਪਨ ਦਾ ਓਪਨ ਹੀ ਹੈਗਾ ਵਾ, ਜੇਕਰ ਤੁਸੀਂ ਓਪਨ ਹੀ ਰੱਖਣਾ ਤੇ ਉਹਦੇ ਤੇ ਫਿਰ ਗੱਲ ਹੀ ਵੱਖਰੀ ਆ। ਠੀਕ ਆ, ਹੁਣ ਤੁਸੀਂ ਉੱਪਰੋਂ ਦੇਖ ਸਕਦੇ ਹੋ ਕਿ ਸਾਰਾ ਵਿਊ ਕਿੱਦਾਂ ਦਾ ਵਾ। ਠੀਕ ਆ, ਸਾਰੀ ਕਲੋਨੀ ਦੇਖ ਸਕਦੇ ਹੋ ਕਿੱਦਾਂ ਕਿੱਡੀ ਸੋਹਣੇ ਤਰੀਕੇ ਨਾਲ ਬਣੀ ਹੋਈ ਆ। ਤੇ ਬਾਕੀ ਆਓ ਤੁਹਾਨੂੰ ਦਿਖਾਉਂਦੇ ਆ। ਇਹ ਵੀ ਬਹੁਤ ਇਹਨਾਂ ਨੇ ਖੁੱਲ੍ਹਾ ਡੁੱਲਾ ਬਣਵਾਇਆ ਹੋਇਆ ਵਾ। ਇਹ ਆ ਗਏ ਦੋਸਤੋ ਆਪਾਂ ਇਹਨਾਂ ਦੀ ਛੱਤ ਤੇ। ਲੈਂਥ ਕਾਫੀ ਲੰਬੀ ਗਈ ਆ। ਅਸਲ ਦੇ ਵਿੱਚ ਦੋਸਤੋ ਇਹ ਸੀਗੇ ਪਹਿਲੋਂ ਇਹ ਦੋਨੇ ਘਰ ਇੱਕ ਸੀਗੇ, ਉਹਦੇ ਵਿੱਚੋਂ ਇਹ ਦੋ ਘਰ ਬਣੇ ਆ। ਠੀਕ ਹੈ, ਬਾਕੀ ਐਡਰੈਸ ਪ੍ਰੋਪਰ ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦੱਸ ਦਿੰਨੇ ਆ। ਇਹ ਕਲੋਨੀ ਹੈਗੀ ਜੀ ਫਤੇਹਗੜ੍ਹ ਚੂੜੀਆਂ ਰੋਡ ਕੋਂਟੀਨੈਂਟਲ ਇਸਟੇਟ। ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਂਦੀ ਆ ਜਾਂ ਫਿਰ ਤੁਹਾਡਾ ਕੋਈ ਭੈਣ ਭਰਾ ਇਹ ਕੋਠੀ ਖਰੀਦਣਾ ਚਾਹੁੰਦਾ ਹੈ, ਤੇ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਕੋਠੀ ਦੇ ਬਾਰੇ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਸਾਨੂੰ ਤੁਸੀਂ ਫੋਨ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਉਹ ਕਿਸੇ ਕਾਰਨ ਕਰਕੇ ਅਸੀਂ ਤੁਹਾਡਾ ਫੋਨ ਨਹੀਂ ਚੱਕ ਪਾਉਂਦੇ, ਤੁਸੀਂ ਸਾਨੂੰ ਇੱਕ WhatsApp ਤੇ ਮੈਸੇਜ ਕਰ ਦਿਓ, ਆਪਾਂ ਤੁਹਾਡਾ ਮੈਸੇਜ ਦੇਖ ਕੇ ਖੁਦ ਤੁਹਾਨੂੰ ਆਪਾਂ ਫੋਨ ਕਰ ਲਾਂਗੇ। ਕਿਸੇ ਟਾਈਮ ਸਾਡੇ ਕੋਲੋਂ ਫੋਨ ਨਹੀਂ ਰਿਸੀਵ ਹੁੰਦਾ। ਵੱਡੀ ਗੱਲ ਇਹ ਵਾ ਕਿ ਇਹ ਜਿਹੜਾ ਏਰੀਆ ਹੈਗਾ ਨਾ ਕਾਫੀ ਵਧੀਆ ਹੈਗਾ। ਹੁਣ ਲਾਸਟ ਤੇ ਜਿਹੜੀ ਆਪਾਂ ਤੁਹਾਨੂੰ ਦੱਸਣੀ ਹੈਗੀ ਕਿ ਕਲੋਨੀ ਦੇ ਵਿੱਚ ਫੈਸਿਲਿਟੀਜ਼ ਕਿਹੜੀਆਂ-ਕਿਹੜੀਆਂ ਅਵੇਲੇਬਲ ਨੇ। ਸਭ ਤੋਂ ਪਹਿਲਾਂ ਤੇ ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਵਾ ਕਿ ਸਟੱਡੀ ਕਿੰਨੀ ਜ਼ਰੂਰੀ ਆਪਣੇ ਲਈ ਜਾਂ ਆਪਣੀ ਆਉਣ ਵਾਲੀ ਜਨਰੇਸ਼ਨ ਲਈ, ਜਾਂ ਜਿੰਨਾ ਘਰ ਬੱਚੇ ਨੇ ਉਹਨਾਂ ਵਾਸਤੇ ਸਟੱਡੀ ਕਿੰਨੀ ਜ਼ਰੂਰੀ ਆ। ਕਲੋਨੀ ਦੇ ਵਿੱਚ ਸਕੂਲ ਵੀ ਹੈਗਾ ਵਾ, ਇੱਕ ਇੱਥੇ ਚਰਚ ਵੀ ਹੈਗੀ ਆ। ਤੇ ਕਲੋਨੀ ਤੋਂ ਬਾਹਰ ਨਿਕਲੋਗੇ, ਕਲੋਨੀ ਦੇ ਬਾਹਰ ਨਿਕਲਦਿਆਂ ਹੀ ਸਭ ਤੋਂ ਵੱਡੀ ਗੱਲ ਹੈਗੀ ਕਿ ਤੁਹਾਨੂੰ ਹਰੇਕ ਚੀਜ਼ ਪ੍ਰੋਵਾਈਡ ਹੋਏਗੀ। ਕੋਈ ਕਰਿਆਨਾ ਲੈਣਾ ਹੋਵੇ, ਦੁੱਧ ਲੈਣਾ ਹੋਵੇ, ਕੋਈ ਖਾਣ ਪੀਣ ਦਾ ਸਮਾਨ ਲੈਣਾ ਹੋਵੇ, ਕੋਈ ਫਾਸਟ ਫੂਡ ਜਾਂ ਕੁਝ ਵੀ ਤੁਸੀਂ ਬਾਹਰੋਂ ਖਾਣ ਨੂੰ ਦਿਲ ਕਰੇ, ਕਲੋਨੀ ਦੇ ਬਾਹਰ ਹੀ ਗਾ। ਤੇ ਕਲੋਨੀ ਤੋਂ ਬਾਹਰ ਨਿਕਲ ਕੇ ਹੋਸਪਿਟਲ ਦੀ ਫੈਸਿਲਿਟੀਜ਼ ਵੀ ਅਵੇਲੇਬਲ ਆ। ਬਾਕੀ ਕਲੋਨੀ ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡੀ ਬਣੀ ਹੋਈ ਆ। ਕਲੋਨੀ ਦੇ ਵਿੱਚ ਪਾਰਕ ਵੀ ਬਹੁਤ ਸੋਹਣੀ ਕੱਟੀ ਹੋਈ ਆ, ਤੁਹਾਨੂੰ ਦਿਖਾਈ ਆ।
ਤੇ ਸਾਰਿਆਂ ਦੇ ਦਿਮਾਗ ਵਿੱਚ ਹੋਏਗਾ ਕਿ ਆਹ ਕੋਠੀ ਦੀ ਡਿਮਾਂਡ ਕੀ ਹੈਗੀ ਆ। ਦੋਸਤੋ, ਇਸ ਕੋਠੀ ਦੀ ਜਿਹੜੀ ਡਿਮਾਂਡ ਹੈਗੀ ਆ, ਉਹ ਹੈਗੀ ਅਠਾਹਠ ਲੱਖ ਦੀ, ਅਠਾਹਠ ਲੱਖ। ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਂਦੀ ਆ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੱਥੇ ਕਿਤੇ ਵੀ ਤੁਹਾਡੇ ਮਾਣ ਹੋਏਗਾ, ਜਿੱਥੇ ਕਿਤੇ ਵੀ ਹੋ ਸਕੇਗਾ, ਆਪਾਂ ਥੱਲੇ ਤੋਂ ਥੱਲੇ ਤੁਹਾਡੀ ਡੀਲ ਕਰਵਾਵਾਂਗੇ, ਜੇਕਰ ਤੁਹਾਨੂੰ ਕੋਠੀ ਪਸੰਦ ਆਂਦੀ ਆ। ਦੂਜੀ ਗੱਲ ਇਹ ਦੋਸਤੋ, ਜੇਕਰ ਤੁਸੀਂ ਕੋਠੀ ਲੈਣਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰੋ, ਸਕਰੀਨ ਤੇ ਦਿੱਤੇ ਨੰਬਰ ਤਾਂ ਚੱਲ ਹੀ ਰਹੇ ਨੇ। ਵੀਡੀਓ ਦੇਖਦੇ ਪਏ ਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬੈਲ ਨੋਟੀਫਿਕੇਸ਼ਨ ਨੂੰ ਪਲੱਸ ਜ਼ਰੂਰ ਕਰ ਦਿਓ, ਆਲ ਤੇ ਕਲਿੱਕ ਕਰ ਦਿਓ। ਦੂਸਰੀ ਗੱਲ ਦੋਸਤੋ ਇਹ ਵਾ ਕਿ ਜੇਕਰ ਤੁਹਾਡਾ ਕੋਈ ਭੈਣ ਭਰਾ, ਸੱਜਣ ਮਿੱਤਰ, ਕੋਈ ਵੀ ਨੋਨ ਪਰਸਨ ਕੋਈ ਕੋਠੀ ਜਾਂ ਕੋਈ ਹੋਵੇ, ਇਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਓ ਤਾਂ ਜੋ ਉਹਨਾਂ ਨੂੰ ਆਪਣੇ ਸੁਪਨਿਆਂ ਦਾ ਘਰ ਮਿਲ ਸਕੇ। ਜੇ ਬਾਕੀ ਦੋਸਤੋ, ਜੇਕਰ ਸਾਡੇ ਕੋਲੋਂ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਹੁੰਦੀ ਆ ਜਾਂ ਸਾਡੇ ਬੋਲਣ ਦੇ ਵਿੱਚ ਗਲਤੀ ਹੁੰਦੀ ਆ, ਤੁਸੀਂ ਤੁਸੀਂ ਪਲੀਜ਼ ਸਾਨੂੰ ਕਮੈਂਟ ਕਰਕੇ ਸਾਡੀਆਂ ਗਲਤੀਆਂ ਦੱਸੋ, ਸਾਨੂੰ ਕਿੱਥੇ ਗਲਤੀ ਹੁੰਦੀ ਪਈ ਹੈ ਸਾਡੇ ਕੋਲੋਂ, ਕਿੱਥੇ ਗਲਤੀ ਹੁੰਦੀ ਪਈ ਹੈ ਸਾਡੇ ਕੋਲੋਂ, ਅਸੀਂ ਉਹ ਗਲਤੀਆਂ ਨੂੰ ਠੀਕ ਕਰ ਸਕੀਏ। ਤੇ ਇੱਕ ਸਭ ਤੋਂ ਵੱਡੀ ਗੱਲ ਇਹ ਵਾ ਕਿ ਦੋਸਤੋ, ਤੁਸੀਂ ਸਾਡੀ ਵੀਡੀਓ ਕਿਹੜੇ ਪਿੰਡ, ਕਿਹੜੇ ਸ਼ਹਿਰ, ਕਿਹੜੀ ਸਟੇਟ ਜਾਂ ਫਿਰ ਕਿਹੜੀ ਕੰਟਰੀ ਤੋਂ ਦੇਖਦੇ ਪਏ ਹੋ, ਪਲੀਜ਼ ਆਪਣੇ ਕਮੈਂਟ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ। ਸਭ ਨੂੰ ਲਾਸਟ ਤੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕੋਈ ਆਪਣੇ ਸੁਪਨਿਆਂ ਦਾ ਘਰ ਲੈ ਸਕੇ, ਜਿਹਨੂੰ ਆ ਕੋਠੀ ਦੀ ਜ਼ਰੂਰਤ ਹੋਵੇ, ਕੋਠੀ ਤੱਕ ਉਸ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ। ਤਾਂ ਮਿਲਦੇ ਹਾਂ ਫੇਰ ਬਹੁਤ ਜਲਦੀ ਕਿਤੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।